ਮੁੱਖ ਮੰਤਰੀ ਦੇ ਹੁਕਮਾਂ ਦੀ ਪ੍ਰਾਈਵੇਟ ਸਕੂਲਾਂ ਵਾਲੇ ਉਡਾ ਰਹੇ ਨੇ ਧੱਜੀਆਂ, ਮਾਪੇ ਮਜਬੂਰੀ ਵਿੱਚ ਖਰੀਦ ਰਹੇ ਹਨ ਬੱਚਿਆਂ ਲਈ ਮਹਿੰਗੀਆਂ ਕਿਤਾਬਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਹੁਕਮ ਜਾਰੀ ਕੀਤੇ ਸਨ ਕਿ ਕੋਈ ਵੀ ਪ੍ਰਾਈਵੇਟ ਸਕੂਲ ਆਪਣੀ ਮਨਮਰਜ਼ੀ ਨਾਲ ਕਿਤਾਬਾਂ ਨਹੀਂ ਵੇਚੇਗਾ ਤੇ ਕਿਸੇ ਦੁਕਾਨ ਤੋਂ ਮਾਪਿਆਂ ਨੂੰ ਕਿਤਾਬਾਂ ਖਰੀਦਣ ਲਈ ਨਹੀਂ ਕਹੇਗਾ। ਪਰ ਜਦੋਂ ਸਾਡੀ ਟੀਮ ਨੇ ਦੇਖਿਆ ਕਿ ਮੁੱਖ ਮੰਤਰੀ ਦੇ ਹੁਕਮਾਂ ਦੀ ਕਿੰਨੀ ਪਾਲਣਾ ਹੋ ਰਹੀ ਹੈ ਤੇ ਨਜ਼ਾਰਾ ਕੁਝ ਹੋਰ ਹੀ ਨਜ਼ਰ ਆਇਆ। ਪ੍ਰਾਈਵੇਟ ਸਕੂਲਾਂ ਦੇ ਸਾਹਮਣੇ ਦੁਕਾਨ ਹੈ ਜਿੱਥੇ ਮਾਪੇ ਆ ਕੇ ਕਿਤਾਬਾਂ ਲੈ ਰਹੇ ਨੇ। ਕੋਈ ਹੋਰ ਦੁਕਾਨ ਤੋਂ ਕਿਤਾਬਾਂ ਨਹੀਂ ਮਿਲਦੀਆਂ, ਜਿਸ ਕਾਰਨ ਮਜਬੂਰ ਹੋ ਕੇ ਇੱਕ ਹੀ ਦੁਕਾਨ ਤੋਂ ਖਰੀਦਣੀਆਂ ਪੈ ਰਹੀਆਂ ਹਨ। ਇਸ ਉੱਪਰ ਮਾਪੇ ਆਖਦੇ ਨੇ ਕਿ ਮੁੱਖ ਮੰਤਰੀ ਜੀ ਨੇ ਕਿਹਾ ਸਹੀ ਹੈ, ਪਰ ਹੁਕਮ ਕੋਈ ਨਹੀਂ ਮੰਨਦਾ। ਸਕੂਲ ਸੁਪਰਡੈਂਟ ਦਾ ਕਹਿਣਾ ਹੈ ਕਿ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ, ਜਿੱਥੋਂ ਕਿਸੇ ਦਾ ਦਿਲ ਕਰੇ ਕਿਤਾਬਾਂ ਲੈ ਲਓ। ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਪੂਰੀ ਰਿਪੋਰਟ।
ਕੀ ਨਾਮ ਹੈ ਜੀ?
ਨੇਕੀ ਰਾਮ ਭਾਰਦਵਾਜ ਜੀ।
ਇਸ ਸਕੂਲ 'ਚ ਕੀ ਤੁਹਾਡੀ?
ਮੈਂ ਐਜ਼ ਏ ਸੁਪਰਡੈਂਟ ਕੰਮ ਕਰ ਰਿਹਾ ਜੀ।
ਸੁਪਰਡੈਂਟ ਸਾਹਿਬ, ਇਹ ਦੱਸੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ੍ਹ ਹੁਕਮ ਜਾਰੀ ਕਰ ਦਿੱਤੇ ਸੀ ਕਿ ਕੋਈ ਵੀ ਸਕੂਲ ਇੱਕ ਦੁਕਾਨ ਤੋਂ ਕਿਤਾਬਾਂ ਲੈਣ ਲਈ ਨਹੀਂ ਕਹੇਗਾ, ਪਰ ਜਦੋਂ ਸਾਡੀ ਟੀਮ ਵੱਲੋਂ ਤੁਹਾਡੇ ਸਾਹਮਣੇ ਦੁਕਾਨ ਤੇ ਜਾਇਆ ਗਿਆ, ਮਾਪਿਆਂ ਨਾਲ ਗੱਲ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਬਹੁਤ ਮਹਿੰਗੀ ਹੈ, ਇੱਕੋ ਦੁਕਾਨ ਤੋਂ ਸਾਨੂੰ ਕਿਤਾਬਾਂ ਲੈਣ ਲਈ ਕਿਹਾ ਗਿਆ।
ਦੇਖੋ ਜੀ, ਇਹ ਬਿਲਕੁਲ ਗਲਤ ਗੱਲ ਹੈ। ਅਸੀਂ ਜੋ ਸਕੂਲ 'ਚ ਕਿਤਾਬਾਂ ਲਗਾਈਆਂ ਹੋਈਆਂ ਨੇ, ਉਹਨਾਂ ਦੀ ਲਿਸਟ ਬਾਹਰ ਨੋਟਿਸ ਬੋਰਡ 'ਤੇ ਲੱਗੀ ਹੋਈ ਹੈ। ਕੋਈ ਕੰਪਲਸ਼ਨ ਨਹੀਂ ਹੈ। ਮਾਰਕੀਟ ਦੇ ਵਿੱਚੋਂ ਅਵੇਲੇਬਲ ਨੇ ਕਿਤਾਬਾਂ, ਜਿਹੜੀ ਮਰਜ਼ੀ ਦੁਕਾਨ ਤੋਂ ਪਰਚੇਸ ਕਰ ਸਕਦੇ ਆ। ਸਾਡੇ ਵੱਲੋਂ ਇਹ ਕੋਈ ਇੱਕ ਦੁਕਾਨ ਪ੍ਰਸਕ੍ਰਾਈਬ ਨਹੀਂ ਕੀਤੀ ਸਕੂਲ ਵੱਲੋਂ।
ਕੁਝ ਮਾਪੇ ਐਸੇ ਨੇ
ਉਹ ਮਾਪੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਜਿੱਥੋਂ ਲੈਣੀਆਂ ਤੇ ਕਿਤਾਬਾਂ ਜੇ ਉੱਥੋਂ ਮਹਿੰਗੀਆਂ ਮਿਲਣੀਆਂ, ਸਸਤੀਆਂ ਵੀ ਨੇ। ਅਸੀਂ ਕਿਸੇ ਨੂੰ ਕੋਈ ਕੰਪੈਲ ਨਹੀਂ ਕਰਦੇ ਵੀ ਜਿੱਥੋਂ ਮਰਜ਼ੀ ਮਾਰਕੀਟ 'ਚੋਂ ਲੈ ਸਕਦੇ ਆ।
ਕੁਝ ਮਾਪੇ ਵੀ ਨੇ ਜਿਹੜੇ ਕਹਿੰਦੇ ਕਿ ਕਈ ਸਾਲਾਂ ਤੋਂ ਹੀ ਸਾਨੂੰ ਇਸੇ
ਨਹੀਂ, ਉਹ ਫਿਰ ਦੁਕਾਨਾਂ ਤੇ ਸਾਰੀ ਜਗ੍ਹਾ ਖੁੱਲ੍ਹੀਆਂ ਹੀ ਨੇ, ਇੱਥੇ ਦੁਕਾਨ ਤੇ ਕੋਈ ਖੋਲ੍ਹਦਾ ਹੀ ਨਹੀਂ ਜਿਹੜੇ, ਤੇ ਉਹ ਫਿਰ ਜਿਹੜੀ ਇੱਥੋਂ ਵੀ ਲੈ ਸਕਦੇ, ਮਾਰਕੀਟ 'ਚੋਂ ਵੀ ਲੈ ਸਕਦੇ। ਸਾਡੇ ਵੱਲੋਂ ਕੋਈ ਕੰਪਲਸ਼ਨ ਨਹੀਂ ਹੈ, ਜਿੱਥੋਂ ਮਰਜ਼ੀ ਲੈ ਸਕਦੇ। ਕਈ ਬੱਚੇ ਪਿਛਲੀ ਵਾਰੀ ਵੀ ਇੱਦਾਂ ਹੀ ਸੀਗਾ, ਉਸ ਤੋਂ ਪਿਛਲੀ ਵਾਰੀ ਵੀ ਇੱਦਾਂ ਹੀ ਸੀ, ਹੁਣ ਵੀ ਇਹੋ ਹੀ ਹੈ। ਜੇ ਦੁਕਾਨ ਖੁੱਲ੍ਹੀ ਹੈ ਤੇ ਸਾਡੇ ਵੱਲੋਂ ਕੋਈ ਦੁਕਾਨ ਨਹੀਂ ਆ, ਪ੍ਰਾਈਵੇਟ ਦੁਕਾਨ ਹੈ, ਮਾਰਕੀਟ 'ਚੋਂ ਹੋਰ ਵੀ ਜਿੱਥੋਂ ਮਰਜ਼ੀ ਲੈ ਸਕਦੇ।
ਨੇਹਾ।
ਨੇਹਾ, ਇਹ ਕੀ ਕਰਨ ਆਏ?
ਬੁੱਕਸ ਲੈਣ ਆਈ।
ਕਿਹੜੇ ਸਕੂਲ ਦੀ?
ਆਰਡੀਬੀ।
ਕੀ ਕਿਹਾ ਗਿਆ ਸਕੂਲ ਵੱਲੋਂ?
ਸਕੂਲ ਵੱਲੋਂ ਕੁਛ ਨਹੀਂ, ਮੈਂ ਪੁੱਛਿਆ ਬੁੱਕਸ ਕਿੱਥੇ ਮਿਲਦੀਆਂ, ਉਹ ਕਹਿੰਦੇ ਸਾਹਮਣੇ।
ਕੀ ਸਮਝਦੇ ਹੋ ਕਿ ਇੱਕ ਦੁਕਾਨ ਤੋਂ ਹੀ ਕਿਉਂ ਕਿਹਾ ਜਾਂਦਾ ਬੁੱਕਸ ਲੈਣ ਲਈ, ਜਦਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਹਿ ਦਿੱਤਾ ਕਿ ਕਿਤੇ ਵੀ ਪਰਚੇਸ ਕਰ ਸਕਦੇ?
ਕਿਉਂਕਿ ਕਿਤੇ ਹੋਰ ਮਿਲਦੀਆਂ ਹੀ ਨਹੀਂ ਜਿਹੜੀ ਬੁੱਕਸ ਹੁੰਦੀਆਂ। ਮੇਰੇ ਬੱਚੇ ਬਾਕੀ ਉੱਥੇ ਸੇਂਟ ਫਰਾਂਸਿਸ ਪੜ੍ਹਦੇ ਹੈਗੇ ਆ, ਹਰ ਸਾਲ ਬੁੱਕਸ ਚੇਂਜ ਕਰ ਦਿੰਦੇ ਆ ਉਹ, ਤਾਂ ਕਿ ਪਿਛਲੀਆਂ ਲੈ ਨਾ ਸਕਣ। ਪਿਛਲੀ ਵਾਰੀ ਚੇਂਜ ਨਹੀਂ ਹੋਈਆਂ ਸੀ 4-5 ਬੁੱਕਸ, ਤੇ ਬੁੱਕਸ ਵਾਲਿਆਂ ਨੂੰ ਭੜਥੂ ਪਿਆ ਦਾ ਸੀਗਾ ਕਿ ਬੁੱਕਸ ਚੇਂਜ ਹੋ ਗਈਆਂ, ਚੇਂਜ ਨਹੀਂ ਹੋਈਆਂ, ਤੇ ਬੱਚੇ ਉਹੀ ਲਈ ਜਾਂਦੇ ਪੁਰਾਣੀਆਂ ਇੱਕ ਦੂਜੇ ਕੋਲੋਂ, ਕੋਈ ਰਿਲੇਟਿਵ ਕੋਲੋਂ, ਆਪਣੇ ਰਿਸ਼ਤੇਦਾਰਾਂ ਕੋਲੋਂ, ਮਾਮੇ ਚਾਚੇ ਦੇ ਬੱਚਿਆਂ ਕੋਲੋਂ। ਤੇ ਇਸ ਸਾਲ ਉਹਨਾਂ ਨੇ ਇੱਕ ਇੱਕ ਬੁੱਕ ਚੇਂਜ ਕੀਤੀ ਹੈ।
ਕੀ ਸਮਝਦੇ ਹੋ ਕਿ ਜੇ ਓਪਨ ਦੁਕਾਨਾਂ ਤੋਂ ਬੁੱਕਸ ਮਿਲਣ, ਸਸਤੀਆਂ ਮਿਲ ਸਕਦੀਆਂ?
ਇੱਕ ਇੱਕ। ਹਾਂ, ਸਸਤੀਆਂ, ਬਹੁਤ ਸਸਤੀਆਂ ਮਿਲਣਗੀਆਂ, ਬਹੁਤ ਸਸਤੀਆਂ ਮਿਲਣਗੀਆਂ। ਇੱਕ ਡਰਾਇੰਗ ਮੈਂ ਆਪਣੇ ਬੱਚੇ ਦੀ ਉੱਦਾਂ ਹੀ ਲਿੱਤੀ ਸੀ ਉਹਦੇ ਵਾਸਤੇ, ਜਸਟ ਮੈਨੂੰ 60 ਕਿ 70 ਦੀ ਮਿਲੀ ਸੀ। ਜਿਹੜੀ ਸਕੂਲ ਵੱਲੋਂ ਉਹਦੇ ਨਾਲ ਦੀ ਬੁੱਕਸ, ਆਰਟ ਐਂਡ ਕਰਾਫਟ ਵਗੈਰਾ ਦੀ ਬੁੱਕਸ ਮਿਲਦੀਆਂ ਹੈਗੀਆਂ ਵਾ, 350, 400 ਦੀ ਇੱਕ ਬੁੱਕ ਮਿਲਦੀ ਹੈ।
ਜਿਹੜਾ ਮੁੱਖ ਮੰਤਰੀ ਨੇ ਕਿਹਾ, ਤੁਸੀਂ ਸਮਝਦੇ ਕਿ ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਹੋ ਰਹੀ?
ਪਤਾ ਨਹੀਂ ਹਜੇ ਅੱਗੇ ਦੇਖੋ, ਹਜੇ ਤਾਂ ਕੱਲ੍ਹ ਹੀ ਆਪਾਂ ਦੇਖਿਆ ਨਿਊਜ਼ ਦੇ ਵਿੱਚ, ਅੱਗੇ ਅੱਗੇ ਦੇਖੋ ਕੀ ਹੁੰਦਾ ਵਾ। ਹਜੇ ਤੱਕ ਤੇ ਨਹੀਂ ਹੋ ਰਹੀ। ਅਸੀਂ ਬਹੁਤ ਮਹਿੰਗੀਆਂ ਲੈਂਦੇ ਪਏ ਹਾਂ। ਅਬੈਕਸ ਦੀ ਬੁੱਕ 1000 ਦੀ, 1100 ਰੁਪਏ ਦੀ, ਸਪੋਕਨ ਇੰਗਲਿਸ਼ ਦੀ 1100 1100 ਦੀ ਬੁੱਕਸ ਹੈ, LKG UKG first ਦੇ ਬੱਚੇ ਦੀਆਂ।
Thank you.
Sir, Ahuja book world.
ਇਹ ਦੱਸ ਦਿਓ ਕਿ ਕਿਹੜੇ ਕਿਹੜੇ ਸਕੂਲ ਦੀਆਂ ਕਿਤਾਬਾਂ ਇੱਥੇ ਵੇਚਦੇ?
ਸਰ, ਤੁਸੀਂ ਬੋਲੋ, ਸੈਂਟ ਫਰਾਂਸਿਸ ਦੀ ਚਾਹੀਦੀ ਹੈ, ਬੇਰਿੰਗ ਦੀ ਚਾਹੀਦੀ ਹੈ, ਵੁੱਡਸਟਾਕ ਦੀ ਚਾਹੀਦੀ ਹੈ, RD Khosla ਦੀ ਚਾਹੀਦੀ ਹੈ, ਸਾਰਿਆਂ ਦੀ ਅਵੇਲੇਬਲ ਹੈ।
ਇਹ ਔਨ ਆਰਡਰ? On order?
Sir, RD Khosla ਇੱਥੇ ਅਵੇਲੇਬਲ ਹੈ, ਔਨ ਆਰਡਰ we available ਹੈ ਸਾਰੇ ਸਕੂਲਸ ਦੀਆਂ।
ਕੀ ਕਾਰਨ ਹੁੰਦਾ ਕਿ ਇੱਕ ਸਕੂਲ ਇੱਕ ਪਾਰਟਿਕੂਲਰ ਦੁਕਾਨ ਦੱਸ ਦਿੰਦਾ?
ਐਸਾ ਕੁਛ ਨਹੀਂ ਹੈਗਾ ਸਰ, ਹਰ ਸਕੂਲ ਨੇ ਆਪਣਾ ਆਪਣਾ ਲਿਸਟ ਲਗਾਈ ਹੋਈ ਹੈ, ਸਕੂਲਸ ਦੇ ਵਿੱਚ ਲੱਗੀ ਹੋਈ ਹੈ, ਜਿੱਥੇ ਮਾਰਕੀਟ 'ਚ ਅਵੇਲੇਬਲ ਹੈ। ਸਾਡੇ ਵੱਲੋਂ ਵੀ ਕਿਸੇ ਪੇਰੈਂਟ ਨੂੰ ਕੋਈ ਕੰਪਲਸ਼ਨ ਨਹੀਂ ਹੈਗੀ। ਐਸੀ ਕਰਕੇ ਆਪਣੀ ਪ੍ਰਿੰਟਸ ਕੀਤੀਆਂ ਹੋਈਆਂ, ਸਾਰੀ ਲਿਸਟ ਲੱਗੀ ਹੋਈਆਂ, ਜਿਹੜਾ ਕੋਈ ਪੇਰੈਂਟ ਜਿੱਥੋਂ ਮਰਜ਼ੀ ਲੈ ਸਕਦਾ।
ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ, ਉਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹ ਤੇ ਉਹਨਾਂ ਦਾ ਹੈਗਾ, ਜਿਸ ਟਾਈਮ ਇੰਪਲੀਮੈਂਟ ਹੋ ਜਾਣਗੀਆਂ ਸਾਰੀ ਚੀਜ਼ਾਂ ਤਾਂ ਅਸੀਂ ਤਾਂ ਕਹਾਂਗੇ ਬਹੁਤ ਅੱਛੀ ਗੱਲ ਹੈਗੀ ਹੈ, ਪੇਰੈਂਟਸ ਵਾਸਤੇ ਵੀ ਅੱਛੀ ਹੈ, ਸਾਡੇ ਵਾਸਤੇ ਵੀ ਅੱਛੀ ਹੈ। ਅਸੀਂ ਤਾਂ ਬਿਜ਼ਨਸ ਕਰਨਾ, ਅਸੀਂ ਤਾਂ ਸੇਲ ਕਰਨੀ, ਜਿੱਥੇ ਮਰਜ਼ੀ ਕਰਾਂਗੇ। ਜਿਹੜਾ ਸਕੂਲ ਦੀ ਆਏਗੀ ਅਸੀਂ ਤਾਂ ਵੇਚਾਂਗੇ ਉਹਦੇ 'ਚ।
ਵੈਸੇ ਇਕੱਲੀ ਇੱਕ ਸਕੂਲ ਦੀ ਵੇਚਦੇ ਹੋ?
ਸਾਰੇ ਸਕੂਲ ਦੀ ਬੋਲੋ ਜੀ, ਅੰਮ੍ਰਿਤਸਰ ਦੇ ਵੀ ਸਾਰੇ ਸਕੂਲ ਦੀ ਅਵੇਲੇਬਲ ਹੈਗੀਆਂ, ਬਟਾਲੇ ਦੇ ਵੀ ਸਾਰੇ ਸਕੂਲ ਦੀ ਅਵੇਲੇਬਲ ਹੈਗੀਆਂ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਮਨਜਿੰਦਰ ਸਿੰਘ ਆ ਤੇ ਇਹ ਮੇਰੇ ਬੱਚੇ ਜੀ RD Khosla ਸਾਹਮਣੇ ਸਕੂਲ ਹੈ, ਉੱਥੇ ਪੜ੍ਹਦੇ ਆ ਤੇ 11,500 ਦੀਆਂ ਬੁੱਕ ਲੈ ਕੇ ਗਏ ਆ।
ਮਨਿੰਦਰ ਜੀ, ਕੀ ਕਿਹਾ ਜਾਂਦਾ ਸਕੂਲਾਂ ਵੱਲੋਂ?
ਆ 270 ਦੀ ਇੱਕ ਡਰਾਇੰਗ ਕਾਪੀ ਮੈਂ ਹੁਣੇ ਲਈ ਆ, 270 ਰੁਪੀਸ ਆ। ਤੇ ਕਹਿ ਰਿਹਾ ਸੀ ਵੀ ਭਗਵੰਤ ਮਾਨ ਸਰ ਹੁਣਾਂ ਨੇ ਬੜਾ ਵਧੀਆ ਰੂਲ ਬਣਾਉਣਗੇ, ਪਰ ਅਜੇ ਤੱਕ ਤੇ ਕੋਈ ਚੇਂਜ ਸਾਨੂੰ ਨਜ਼ਰ ਆ ਨਹੀਂ ਰਿਹਾ ਤੇ ਸਾਰੇ ਐਡਮਿਸ਼ਨਾਂ ਵੀ ਹੋ ਰਹੀਆਂ ਵਾ। 1 ਤਰੀਕ ਤੱਕ ਕਹਿੰਦੇ ਸੀ, 1 ਅਪ੍ਰੈਲ ਤੱਕ ਰੋਕਣਾ, ਪਰ ਅਜੇ ਤੱਕ ਤਾਂ ਕੋਈ ਇਹੋ ਜਿਹਾ ਰਿਜ਼ਲਟ ਨਹੀਂ ਸਾਨੂੰ ਸਾਹਮਣੇ ਆਇਆ ਵੀ ਜੋ ਵੀ।
ਕੀ ਕਹਿੰਦੇ ਨੇ ਸਕੂਲਾਂ ਵਾਲੇ ਜਦੋਂ?
ਸਕੂਲਾਂ ਵਾਲੇ ਤੇ ਕਹਿੰਦੇ ਵੀ ਕਿਤਾਬਾਂ ਲਓ, ਐਡਮਿਸ਼ਨ ਚਾਲੂ ਆ, ਬੱਚਿਆਂ ਨੂੰ ਸਕੂਲ ਭੇਜੋ। ਬੱਚੇ ਮੈਂ ਸਕੂਲ ਭੇਜ ਕੇ ਆਇਆ ਵਾਂ। ਤੇ
ਕੀ ਲੱਗਦਾ ਵੀ ਇੱਕ ਦੁਕਾਨ ਤੋਂ ਹੀ ਕਿਉਂ ਕਿਹਾ ਜਾਂਦਾ ਲੈਣ?
ਇਹ ਪਹਿਲੇ ਸਾਹਮਣੇ ਸੀ ਜੀ, ਇੱਥੋਂ ਹੀ ਅਸੀਂ ਤਾਂ ਹਰ ਵਾਰ ਲੈ ਰਹੇ, ਹਰ ਸਾਲ ਇੱਥੋਂ ਲੈ ਰਹੇ। 12-13 ਹਜ਼ਾਰ ਦਾ ਖਰਚ ਕਿਤਾਬਾਂ ਦਾ ਹੀ ਆ। ਅਸੀਂ ਤਾਂ ਚਾਹੁੰਦੇ ਹਾਂ ਵੀ ਸਰਕਾਰੀ ਸਕੂਲ ਖੁੱਲ੍ਹਣ, ਵਧੀਆ ਉੱਥੇ ਕੁਆਲੀਫਿਕੇਸ਼ਨ ਹੋਵੇ, ਬੱਚੇ ਪੜ੍ਹਨ ਔਰ ਡਾਕਟਰੀ ਸਹੂਲਤਾਂ ਵੀ ਸਹੀ ਮਿਲਣ।
ਸਕੂਲ ਵਾਲੇ ਕਿਉਂ ਕਹਿ ਦਿੰਦੇ ਆ ਵੀ ਇੱਕ ਦੁਕਾਨ ਤੋਂ ਹੀ ਲਓ?
ਵੇਖੋ ਜੀ, ਇਹ ਤਾਂ ਸਾਰੇ ਹੀ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਜਿੰਨੇ ਪੇਰੈਂਟਸ ਖਲੋਤੇ ਆ, ਉਹ ਇਹੀ ਕਹਿ ਰਹੇ ਆ ਵੀ ਇੱਥੋਂ ਹੀ ਕਿਤਾਬਾਂ ਮਿਲਦੀਆਂ ਔਰ ਲਾਈਨ ਬੜੀ ਲੰਬੀ ਲੱਗੀ ਹੁੰਦੀ ਆ, ਲਾਈਨਾਂ ਦੇ ਵਿੱਚ ਖਲੋ ਕੇ ਕਿਤਾਬਾਂ ਲੈਣੀਆਂ ਪੈਂਦੀਆਂ। 12-13 ਹਜ਼ਾਰ ਦਾ ਜਿਹੜਾ ਖਰਚ ਹੈਗਾ ਜੀ ਇਹ।